ਅਠਾਰਾਂ ਉੱਨੀ ਸਾਲ ਦਾ ਉਹਨਾਂ ਦਾ ਨੌਜਵਾਨ ਬੱਚਾ ਹੈ, ਹਰ ਰੋਜ਼ ਆਪਣੀ ਮਾਂ ਨੂੰ ਯਾਦ ਕਰ ਕਰਕੇ ਰੋਂਦਾ ਰਹਿੰਦਾ ਹੈ, ਹਰ ਰੋਜ਼ ਰੋ ਰਿਹਾ ਹੈ, ਕਿਉਂਕਿ ਪੁੱਛ ਕੇ ਵੇਖੋ ਉਹਨਾਂ ਦੇ ਕੋਲੋਂ ਜਿਨ੍ਹਾਂ ਦੀਆਂ ਮਾਵਾਂ ਤੁਰ ਜਾਂਦੀਆਂ। ਮਾਂ ਤੇ ਪੁੱਤ ਦਾ ਰਿਸ਼ਤਾ ਬੜਾ ਗੂੜਾ ਰਿਸ਼ਤਾ ਹੁੰਦਾ ਹੈ। ਅੱਜ ਵੱਖਰੀ ਗੱਲ ਹੈ, ਸਾਡੇ ਦੇਸ਼ ਵਿੱਚ ਬਿਰਧ ਆਸ਼ਰਮ ਖੁੱਲ ਗਏ, ਅੱਜ ਮਾਂ ਤੇ ਪਿਓ ਨੂੰ ਅੱਜ ਦੇ ਨੌਜਵਾਨ ਘਰ ਰੱਖ ਕੇ ਰਾਜੀ ਨਹੀਂ ਹੈ। ਪਰ ਰਿਸ਼ਤੇ ਨਾਤੇ ਸੰਸਾਰ ਤੇ ਹੈ ਗੂੜੇ, ਪਰ ਰਿਸ਼ਤਾ ਕੋਈ ਨਹੀਂ ਮਾਂ ਤੇ ਪਿਓ ਵਰਗਾ। ਬਣਿਆ ਫਿਰੇ ਸਿਕੰਦਰ ਲੱਖ ਪਾਰਸ, ਹੁੰਦਾ ਮਾਂ ਪਿਓ ਦੇ ਪੈਰਾਂ ਦੀ ਖਾਕ ਵਰਗਾ। ਮਾਂ ਪਿਓ ਦਾ ਅਸੀਂ ਦੇਣਾ ਨਹੀਂ ਦੇ ਸਕਦੇ। ਪੁਰਾਣੇ ਸਮਿਆਂ ਵਿੱਚ ਬਜ਼ੁਰਗਾਂ ਦਾ ਬੜਾ ਸਤਿਕਾਰ ਕੀਤਾ ਜਾਂਦਾ ਸੀ। ਇਹ ਅਠਾਰਾਂ ਉੱਨੀ ਸਾਲ ਦਾ ਬੱਚਾ ਹਰ ਰੋਜ਼ ਰੋਇਆ ਕਰੇ ਆਪਣੀ ਮਾਂ ਨੂੰ ਯਾਦ ਕਰ ਕਰਕੇ। ਕੀ ਭਾਣਾ ਵਾਪਰਿਆ, ਇਹਦੇ ਸਿਰ ਵਿੱਚ ਦਰਦ ਰਹਿਣ ਲੱਗ ਗਿਆ ਜੀ। ਸੁਣਿਓ ਜੀ, ਇਹਦਾ ਪਿਤਾ ਸੋਹਣ ਸਿੰਘ ਇਹਨੂੰ ਹਸਪੀਟਲ ਲੈ ਕੇ ਜਾਂਦਾ ਹੈ। ਹਸਪੀਟਲ ਜਾਂਦੇ ਐ, ਜਾ ਕੇ ਸਕੈਨ ਹੁੰਦੀ ਹੈ ਸਿਰ ਦੀ। ਡਾਕਟਰ ਦੱਸਦਾ, ਸੋਹਣ ਸਿੰਘ ਜੀ ਤੁਹਾਡੇ ਬੱਚੇ ਦੇ ਸਿਰ ਵਿੱਚ ਰਸੋਲੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਬੱਚੇ ਦੇ ਸਿਰ ਵਿੱਚ ਰਸੋਲੀ ਹੈ, ਇਹਦਾ ਆਪਰੇਸ਼ਨ ਕਰਨਾ ਪਏਗਾ। ਜੇ ਆਪਰੇਸ਼ਨ ਨਹੀਂ ਕੀਤਾ ਤਾਂ ਸਹਿਜੇ ਸਹਿਜੇ ਇਹਦੀ ਅੱਖਾਂ ਦੀ ਲਾਈਟ ਜਾ ਸਕਦੀ ਹੈ। ਗਰੀਬ ਪਰਿਵਾਰ ਸੀ, ਆਪਰੇਸ਼ਨ ਕਰਨ ਜੋਗੇ ਪੈਸੇ ਨਹੀਂ ਸੀ। ਸਮਾਂ ਬੀਤਦਾ ਗਿਆ ਬੀਤਦਾ ਗਿਆ, ਉਹ ਡਾਕਟਰ ਦੀ ਗੱਲ ਸੱਚੀ ਹੋਈ, ਇਹ ਬੱਚੇ ਦੀ ਅੱਖਾਂ ਦੀ ਲਾਈਟ ਚਲੀ ਗਈ ਜੀ। ਰਸੋਲੀ ਵੱਡੀ ਹੁੰਦੀ ਗਈ, ਅੱਖਾਂ ਦੀ ਲਾਈਟ ਚਲੀ ਗਈ। ਡਾਕਟਰ ਦੇ ਕੋਲ ਫਿਰ ਪਰਿਵਾਰ ਜਾਂਦਾ ਹੈ, ਐ ਡਾਕਟਰ ਸਾਹਿਬ ਆ ਸਾਡੇ ਬੱਚੇ ਨੂੰ ਵੇਖਿਓ, ਇਹਦੀ ਅੱਖਾਂ ਦੀ ਲਾਈਟ ਚਲੀ ਗਈ। ਸੀ ਐਮ ਸੀ ਦਾ ਡਾਕਟਰ ਕਹਿਣ ਲੱਗਾ, ਤੁਹਾਨੂੰ ਪਹਿਲਾਂ ਵੀ ਆਖਿਆ ਸੀ ਸੋਹਣ ਸਿੰਘ ਜੀ, ਇਹ ਤੁਹਾਡੇ ਬੱਚੇ ਦੀ ਅੱਖਾਂ ਦੀ ਲਾਈਟ ਚਲੀ ਜਾਏਗੀ, ਪਰ ਹੁਣ ਇੱਕੋ ਹੀ ਇੱਕ ਹੱਲ ਹੈ, ਦਿੱਲੀ ਵਿੱਚ ਇੱਕ ਹਸਪੀਟਲ ਹੈ, ਉਸ ਹਸਪੀਟਲ ਵਿੱਚ ਤੁਹਾਨੂੰ ਮੈਂ ਭੇਜ ਸਕਦਾ, ਜਾਓ ਉਸ ਹਸਪੀਟਲ ਵਿੱਚ, ਖਰਚਾ ਮੈਂ ਕਰ ਦਿਆਂਗਾ, ਜੇ ਤੁਹਾਡੇ ਕੋਲ ਨਹੀਂ ਪੈਸੇ ਤੁਸੀਂ ਮੈਨੂੰ ਸਹਿਜੇ ਸਹਿਜੇ ਮਾਇਆ ਦੇ ਦਿਓ, ਪਰ ਆਪਣੇ ਬੱਚੇ ਦਾ ਇਲਾਜ ਕਰਾਓ, ਮੈਂ ਲਿਖ ਕੇ ਭੇਜ ਦਿੰਦਾ। ਦੋਨੇ ਪਿਓ ਪੁੱਤ ਟ੍ਰੇਨ ਵਿੱਚ ਬੈਠ ਕੇ ਦਿੱਲੀ ਜਾਂਦੇ ਐ। ਦਿੱਲੀ ਦੇ ਵੱਡੇ ਹਸਪੀਟਲ ਵਿੱਚ ਜਾ ਕੇ ਡਾਕਟਰ ਨੂੰ ਵਿਖਾਉਂਦੇ ਐ। ਡਾਕਟਰ ਵੇਖਦਾ ਸਿਰ ਵਿੱਚ ਰਸੋਲੀ ਐ, ਤੇ ਡਾਕਟਰ ਨੇ ਆਖਿਆ ਕੱਲ ਨੂੰ ਆਪਰੇਸ਼ਨ ਹੋਏਗਾ। ਪਰ ਜਦੋਂ ਡਾਕਟਰ ਨੇ ਆਖਿਆ ਆਪਰੇਸ਼ਨ ਹੋਏਗਾ, ਕੋਲ ਖੜੀਆਂ ਨਰਸਾਂ ਨੂੰ ਆਖਿਆ ਇਹਦੇ ਕੇਸ ਕੱਲ ਨੂੰ ਕੱਟ ਦਿਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਦੋਂ ਮੈਂ ਆਪਰੇਸ਼ਨ ਕਰਨਾ ਹੈ, ਜਦੋਂ ਮੈਂ ਆਵਾਂ, ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਇਹਦੇ ਕੇਸ ਸਿਰ ਦੇ ਕੱਟ ਦਿਓ।
ਜਦੋਂ ਉਹ ਗੁਰਮੁਖ ਨੇ ਸੁਣਿਆ, ਉੱਨੀ ਸਾਲ ਦਾ ਬੱਚਾ ਹੈ, ਭੁੱਬਾਂ ਮਾਰ ਕੇ ਰੋਣ ਲੱਗਾ, ਕਹਿੰਦਾ ਮੈਂ ਕੇਸ ਨਹੀਂ ਕਟਾਉਣੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਡਾਕਟਰ ਐਨੀ ਗੱਲ ਕਹਿ ਕੇ ਚਲਿਆ ਗਿਆ। ਰਾਤ ਪੈਂਦੀ ਹੈ, ਸਵੇਰਾ ਹੁੰਦਾ ਹੈ, ਸਾਰੀ ਰਾਤ ਬੱਚਾ ਰੋਂਦਾ ਰਹਿੰਦਾ, ਕਹਿੰਦਾ ਮੈਂ ਕੇਸ ਨਹੀਂ ਕਟਾਉਣੇ। ਐ ਮੇਰੀ ਏ ਮਾਏ, ਤੂੰ ਕਹਿੰਦੀ ਹੁੰਦੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਦਾ ਹੀ ਅੰਗ ਸੰਗ ਰਹਿੰਦਾ, ਦੁਕਾਲੰਗ ਪ੍ਰਣਾਸੀ ਦੇ ਆਲੰਗ ਸਰੂਪੇ ਸਦਾ ਅੰਗ ਸੰਗੇ, ਆ ਭੰਗੰਗ ਬੇਭੂਤੇ ਗੁਰੂ ਹਮੇਸ਼ਾ ਅੰਗ ਸੰਗ ਰਹਿੰਦਾ। ਤੂੰ ਮੇਰੇ ਕੇਸ ਐਨੇ ਚਾਵਾਂ ਨਾਲ ਪਾਲੇ, ਮੇਰੇ ਕੇਸ ਐਨੇ ਲਾਡਾਂ ਨਾਲ ਪਾਲੇ, ਮੈਨੂੰ ਆਖਿਆ ਸੀ ਮੇਰੀਏ ਮਾਏ ਤੈਂ ਬੇ ਪੁੱਤਰਾ ਕੇਸ ਨਾ ਕਟਾਈ। ਐ ਮੇਰੀਏ ਮਾਏ ਮੈਨੂੰ ਦੱਸ, ਮੈਂ ਤਾਂ ਕੇਸ ਨਹੀਂ ਕਟਾਉਂਦਾ, ਪਰ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਕਿੱਥੇ ਹੈ? ਮੇਰੇ ਸਿਰ ਵਿੱਚ ਰਸੋਲੀ ਹੈ, ਡਾਕਟਰ ਨੇ ਆਖਿਆ ਕੇਸ ਕੱਟਣੇ ਪੈਣੇ ਹੈ, ਮਾਂ ਮੈਂ ਕੇਸ ਨਹੀਂ ਕਟਾਉਂਦਾ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਨੂੰ ਦੱਸ ਕਿੱਥੇ ਹੈ ਅੱਜ? ਗੁਰੂ ਮੇਰੀ ਸਹਾਇਤਾ ਕਰਨ ਵਾਸਤੇ ਕਿਉਂ ਨਹੀਂ ਆ ਰਿਹਾ? ਜਦੋਂ ਐਦਾਂ ਭੁੱਬਾਂ ਮਾਰ ਕੇ ਬੱਚਾ ਰੋ ਰਿਹਾ ਹੈ, ਇੱਕ ਨਰਸ ਕੋਲ ਆਉਂਦੀ ਹੈ, ਆ ਕੇ ਉਹਦੇ ਸਿਰ ਤੇ ਹੱਥ ਰੱਖਦੀ ਹੈ, ਪੁੱਤਰਾ ਐਦਾਂ ਨਾ ਕਹਿ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਨਹੀਂ ਹੈ, ਗੁਰੂ ਅੱਜ ਵੀ ਹੈ। ਨਹੀਂ ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਕਿੱਥੇ ਹੈ ਮੈਨੂੰ ਦੱਸੋ, ਗੁਰੂ ਗੋਬਿੰਦ ਸਿੰਘ ਮਹਾਰਾਜ ਨਹੀਂ ਹੈ, ਮੈਂ ਕੇਸ ਨਹੀਂ ਕਟਾਉਂਦਾ, ਪਰ ਅੱਜ ਨਰਸਾਂ ਮੇਰੇ ਕੇਸ ਕੱਟਣਗੀਆਂ ਸਵੇਰ ਨੂੰ। ਅੱਜ ਡਾਕਟਰ ਨੇ ਕਹਿ ਦਿੱਤਾ ਇਹਦੇ ਸਿਰ ਵਿੱਚ ਰਸੋਲੀ ਹੈ, ਕੇਸ ਕੱਟਣੇ ਪੈਣਗੇ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਕਿੱਥੇ ਹੈ? ਬੱਚਾ ਬੋਲ ਰਿਹਾ ਹੈ, ਪਰ ਉਹ ਨਰਸ ਨੇ ਸਿਰ ਤੇ ਹੱਥ ਰੱਖਿਆ, ਪੁੱਤ ਇੱਦਾਂ ਨਾ ਕਹਿ ਗੁਰੂ ਗੋਬਿੰਦ ਸਿੰਘ ਮਹਾਰਾਜ ਨਹੀਂ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਵੀ ਤੇਰੇ ਕੋਲ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅੱਜ ਵੀ ਤੇਰੇ ਕੋਲ ਹੀ ਹੈ ਗੁਰੂ, ਕੋਈ ਨਹੀਂ ਤੇਰੀ ਗੁਰੂ ਰੱਖਿਆ ਕਰੇਗਾ। ਇਹ ਗੁਰਮੁਖ ਪਿਆਰਾ ਪੁੱਛਣ ਲੱਗਾ, ਕਹਿਣ ਲੱਗਾ ਭੈਣ ਜੀ ਤੁਹਾਡਾ ਨਾਮ ਕੀ ਹੈ, ਤੁਸੀਂ ਕੌਣ ਹੋ? ਕਿਉਂਕਿ ਅੱਖਾਂ ਤੋਂ ਤਾਂ ਵਿਖਦਾ ਨਹੀਂ ਹੈ, ਅੱਖਾਂ ਤੋਂ ਨੇਤਰਹੀਨ ਹੋ ਗਿਆ। ਤੇ ਇਹ ਕੋਲ ਖੜੀ ਨਰਸ ਕਹਿਣ ਲੱਗੀ ਮੇਰਾ ਨਾਮ ਸੁਰਜੀਤ ਕੌਰ ਹੈ, ਮੈਂ ਇਸੇ ਹੀ ਹਸਪੀਟਲ ਵਿੱਚ ਕੰਮ ਕਰਦੀ ਹਾਂ। ਕੋਈ ਨਹੀਂ ਪੁੱਤ, ਹੌਸਲਾ ਰੱਖ, ਗੁਰੂ ਗੋਬਿੰਦ ਸਿੰਘ ਮਹਾਰਾਜ ਸਦਾ ਹੀ ਤੇਰੇ ਅੰਗ ਸੰਗ ਹੈ, ਐ ਨਾ ਕਹਿ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਹੀਂ ਹੈ। ਐਨੀ ਗੱਲ ਕਹਿ ਕੇ ਨਰਸ ਤਾਂ ਚਲੀ ਗਈ। ਗੁਰਮੁਖ ਸਿੰਘ ਨੂੰ ਨੀਂਦ ਆ ਗਈ। ਸਵੇਰ ਹੁੰਦੀ ਹੈ, ਨਰਸਾਂ ਆ ਕੇ ਇਹਨੂੰ ਜਗਾਉਂਦੀਆਂ, ਐ ਪੁੱਤਰਾ ਗੁਰਮੁਖ ਸਿੰਘ ਉੱਠ, ਤੇਰੇ ਕੇਸ ਕੱਟਣੇ ਪੈਣਗੇ। ਜਦੋਂ ਗੁਰਮੁਖ ਸਿੰਘ ਨੇ ਆਪਣੀਆਂ ਅੱਖਾਂ ਖੋਲੀਆਂ, ਅੱਖਾਂ ਖੋਲ ਕੇ ਕੀ ਵੇਖਦਾ? ਕਹਿੰਦਾ ਮੈਨੂੰ ਤਾਂ ਸਭ ਕੁਝ ਹੀ ਵੇਖਦਾ ਹੈ, ਮੈਨੂੰ ਤਾਂ ਨਰਸੋ ਤੁਸੀਂ ਵੀ ਵੇਖਦੇ ਹੋ, ਤੁਸੀਂ ਆਹ ਰੰਗ ਦੇ ਕੱਪੜੇ ਪਾਏ ਐ, ਮੈਂ ਇਸ ਕਮਰੇ ਵਿੱਚ ਪਿਆ, ਉਹ ਪਰਦੇ ਲੱਗੇ ਐ, ਸ਼ੀਸ਼ੇ ਲੱਗੇ ਐ, ਸਭ ਕੁਝ ਦੱਸਦਾ ਇਹਨੇ। ਡਾਕਟਰ ਆਉਂਦਾ ਹੈ, ਡਾਕਟਰ ਨੂੰ ਵੀ ਆ ਕੇ ਇਹਨੇ ਏਦਾਂ ਹੀ ਕਿਹਾ, ਕਹਿੰਦਾ ਡਾਕਟਰ ਸਾਹਿਬ ਮੈਂ ਕੇਸ ਨਹੀਂ ਕਟਾਉਣੇ, ਮੈਨੂੰ ਸਭ ਕੁਝ ਵੇਖ ਰਿਹਾ ਹੈ। ਡਾਕਟਰ ਕਹਿੰਦਾ ਬੱਚਾ ਡਰਦਾ ਹੋਣਾ ਹੈ। ਡਾਕਟਰ ਨੇ ਪੁੱਛਿਆ ਮੈਂ ਕਿਹੜੇ ਰੰਗ ਦਾ ਕੋਟ ਪਾਇਆ? ਕਹਿੰਦਾ ਜੀ ਤੁਸੀਂ ਆਹ ਰੰਗ ਦਾ ਕੋਟ ਪਾਇਆ, ਉਹ ਸਾਹਮਣੇ ਪਰਦੇ ਲੱਗੇ ਐ, ਕਮਰੇ ਵਿੱਚ ਐਨੀ ਬੀਬੀਆਂ ਖੜੀਆਂ, ਐਨੇ ਬੰਦੇ ਖੜੇ ਐ, ਐਨੇ ਲੋਕ ਖੜੇ ਐ। ਤੇ ਜਦੋਂ ਡਾਕਟਰ ਨੇ ਸੁਣਿਆ ਵੀ ਗੱਲਾਂ ਤਾਂ ਸੱਚੀਆਂ ਕਰ ਰਿਹਾ ਹੈ, ਇਹਨੂੰ ਕਿਵੇਂ ਵਿਖਣ ਲੱਗ ਗਿਆ? ਡਾਕਟਰ ਮਸ਼ੀਨਾਂ ਦੇ ਕੋਲ ਲੈ ਕੇ ਜਾਂਦਾ, ਸਿਟੀ ਸਕੈਨਾਂ ਹੁੰਦੀਆਂ, ਸਿਰ ਦੀ ਸਕੈਨ ਹੋਈ, ਡਾਕਟਰ ਸਕੈਨ ਕਰਕੇ ਹੈਰਾਨ ਰਹਿ ਗਿਆ। ਕਿਉਂ? ਕਿਉਂਕਿ ਜਦੋਂ ਉਹਨੇ ਸਕੈਨ ਕਰਕੇ ਵੇਖਿਆ, ਇਹਦੇ ਸਿਰ ਵਿੱਚ ਰਸੋਲੀ ਨਾਂ ਦੀ ਚੀਜ਼ ਕੋਈ ਨਹੀਂ ਸੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਹੁਣ ਦੀ ਘਟਨਾ ਜੀ, ਥੋੜਾ ਹੀ ਸਮਾਂ ਹੋਇਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਵੀ ਸਾਡੇ ਵਿੱਚ ਹੈ, ਅੱਜ ਵੀ ਕਿਤੇ ਨਹੀਂ ਗਏ। ਅੱਜ ਜੇ ਤੁਸੀਂ Guru Gobind ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ ਸਿੱਖੋ, ਪਤਾ ਨਹੀਂ ਗੁਰੂ ਨੇ ਤੁਹਾਡੇ ਤੇ ਕਿੰਨੀਆਂ ਰਹਿਮਤਾਂ ਕਰ ਦੇਣੀਆਂ। ਜਦੋਂ ਇਹ ਬੱਚਾ ਠੀਕ ਹੋਇਆ, ਡਾਕਟਰ ਨੇ ਆਖਿਆ ਪੁੱਤਰਾ ਤੂੰ ਕਿਵੇਂ ਠੀਕ ਹੋ ਗਿਆ? ਇਹ ਗੁਰਮੁਖ ਸਿੰਘ ਪੁੱਛਦਾ, ਕਹਿੰਦਾ ਸੁਰਜੀਤ ਕੌਰ ਨਾਮ ਦੀ ਨਰਸ ਮੇਰੇ ਕੋਲ ਰਾਤ ਆਈ ਸੀ, ਵੇਖੋ ਕਾ ਕੌਣ ਹੈ, ਮੈਨੂੰ ਮਿਲਾਓ। ਡਾਕਟਰ ਨੇ ਆਪਣੀ ਰਜਿਸਟਰ ਚੱਕਿਆ ਜੀ, ਜਦੋਂ ਨਰਸਾਂ ਦੀ ਲਿਸਟ ਨੂੰ ਵੇਖਦਾ, ਨਰਸਾਂ ਦੇ ਨਾਮ ਪੜ੍ਹਦਾ, ਉਸ ਹਸਪੀਟਲ ਵਿੱਚ ਸੁਰਜੀਤ ਕੌਰ ਨਾਂ ਦੀ ਕੋਈ ਨਰਸ ਹੀ ਨਹੀਂ ਸੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਡਾਕਟਰ ਵੀ ਭੁੱਬਾ ਮਾਰ ਕੇ ਰੋਣ ਲੱਗਾ, ਪੁੱਤਰਾ ਅਸਲ ਵਿੱਚ ਉਹ ਸੁਰਜੀਤ ਕੌਰ ਨਹੀਂ ਸੀ, ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੈਨੂੰ ਸੁਰਜੀਤ ਕਰਨ ਵਾਸਤੇ ਆਏ ਸੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੈਨੂੰ ਠੀਕ ਕਰਨ ਵਾਸਤੇ ਆਏ ਸੀ, ਸੁਰਜੀਤ ਕਰਨ ਵਾਸਤੇ ਆਏ ਸੀ, ਤੰਦਰੁਸਤ ਕਰਨ ਵਾਸਤੇ ਆਏ ਸੀ। ਗੁਰੂ ਅੱਜ ਵੀ ਸਾਡੇ ਵਿੱਚ ਹੈ, ਗੁਰੂ ਸਾਹਿਬ ਕਿਤੇ ਨਹੀਂ ਗਏ। ਗੁਰੂ ਤੇ ਭਾਵਨਾ ਬਣਾ ਕੇ ਵੇਖੀਏ।